ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਨਦੀਪ ਸਿੰਘ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਕੰਮ ਤੇ, ਮੈਂ ਤੇ ਮੇਰੇ ਪਾਪਾ। ਅਸੀਂ ਪਹੁੰਚੇ ਹਾਂ ਜੀ ਪਿੰਡ ਨੌਰੇ, ਜੱਦੀ ਪਿੰਡ, ਤੇ ਸੰਗਰਾਂਦ ਦਾ ਦਿਹਾੜਾ ਹੈ ਜੀ। ਅੱਜ ਮੱਥਾ ਟੇਕਾਂਗੇ ਗੁਰਦੁਆਰੇ। ਇਹ ਹੈ ਜੀ ਗੁਰਦੁਆਰਾ ਡੇਰਾ ਬਾਬਾ ਗੁਲਾਬ ਸਿੰਘ, ਪਿੰਡ ਨੌਰਾ।
ਸਤਿਗੁਰ ਕਾ ਦਰਸ਼ਨ ਸਫਲਿਆ, ਜੋ ਇੱਛੈ ਸੋ ਫਲ ਪਾਏ। ਸਤਿਗੁਰ ਮਿਲਿਆ ਪ੍ਰਭ ਪਾਈਆ, ਸਾਧੂ ਪਰਵਾਣਿਆ। ਮਾਨ ਮੁਖ ਸੇਵਾ ਜੋ ਕਰੇ, ਦੂਜਾ ਭਾਈ ਚਿਤ ਲਾਇ। ਕੀਐ ਕੋਈ ਅੰਤ ਨਾ ਸਕੇ ਛਡਾਏ। ਬਿਨ ਨਾਮੈ ਸਭ ਦੁਖ ਦੁਖ।
ਤੁਸੀਂ ਦੇਖ ਸਕਦੇ ਹੋ ਜੀ ਡੇਰਾ ਬਾਬਾ ਗੁਲਾਬ ਸਿੰਘ ਗੁਰਦੁਆਰਾ, ਇਹਦੇ ਵਿੱਚ ਹੀ ਸ਼ਿਵ ਮੰਦਿਰ ਹੈ ਜੀ। ਇਹ ਇੱਕ ਅਨੋਖਾ ਗੁਰਦੁਆਰਾ ਜਿਹਦੇ ਵਿੱਚ ਗੁਰਦੁਆਰਾ ਵੀ ਹੈ ਜੀ ਤੇ ਸ਼ਿਵ ਮੰਦਿਰ ਵੀ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਸ਼ਿਵ ਜੀ ਦੀ ਮੂਰਤੀ ਪਈ ਆ, ਸ਼ਿਵ ਜੀ ਸਥਾਪਿਤ ਨੇ ਇੱਥੇ। ਅਸੀਂ ਪਹੁੰਚ ਗਏ ਹਾਂ ਜੀ ਬੰਗਿਆ ਆਪਣੀ ਦੁਕਾਨ ਤੇ, ਤੁਸੀਂ ਦੇਖ ਸਕਦੇ ਹੋ ਜੀ। ਇਹ ਹੈ ਜੀ ਸਾਡੀ ਦੁਕਾਨ ਛੋਟੀ ਜਿਹੀ। ਉਹ ਬੈਠੇ ਮੇਰੇ ਪਾਪਾ। ਅਸੀਂ ਅੱਜ ਕਰਾਂਗੇ ਜੀ ਦੀਵਾਲੀ ਦੀ ਸਫਾਈ, ਨਾਲੇ ਕਰਾਂਗੇ ਕੰਮ। ਹਨੇਰਾ ਹੋ ਗਿਆ ਦੋਸਤੋ, ਅਸੀਂ ਲੱਗੇ ਹਾਂ ਜੀ ਦੁਕਾਨ ਵਧਾਉਣ। ਆ ਸਾਡਾ ਮਿੱਤਰ ਮੋਟਾ, ਮੋਟੇ
ਯੋ ਯੋ ਸਿੰਘ, ਸੱਤ ਵੱਜ ਗਏ, ਬਾਈ ਮਿੰਟ ਹੋ ਗਏ।
ਇਹ ਲੱਗਿਆ ਖੱਪ ਪਾਣ।
ਉਹ ਕਹਿੰਦਾ ਕਹਿੰਦਾ ਸਿੰਘ ਸਿੰਘ
ਸਾਡੇ ਮਾਲਕ ਨੇ ਨਵਾਂ ਰੰਗ ਕਰਵਾਇਆ, ਉਹਨਾਂ ਨੇ ਬੈਨਰ ਹੀ ਲਾਤਾ।
ਪੈਸਾ ਹੀ ਆਤੀ ਹੈ।
ਉੱਥੇ ਬੈਨਰ ਲੱਗਾ ਸੀ ਦੁਕਾਨ ਦਾ, ਉਹਨਾਂ ਨੇ ਬੈਨਰ ਹੀ ਲਾਤਾ। ਹੁਣ ਅਸੀਂ ਚੱਲੇ ਆ ਜੀ ਘਰ ਨੂੰ, ਘਰੇ ਜਾ ਕੇ ਰੋਟੀ ਪਾਣੀ ਖਾਵਾਂਗੇ ਤੇ ਕਰਾਂਗੇ ਰੈਸਟ।